ਦੋਸਤੋ, ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਆਪਦੇ ਸਬਜ਼ੀਆਂ, ਫਰੂਟਸ ਦੇ ਵਿਟਾਮਿਨ ਨਸ਼ਟ ਹੋਣ ਤੋਂ ਕਿਵੇਂ ਬਚਾ ਸਕਦੇ ਹੋ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਮੋਸਟ ਆਫ ਦੀ ਜੋ ਵਾਟਰ ਸੋਲੂਬਲ ਹੁੰਦੇ ਨੇ, ਉਹ ਪਾਣੀ ਨਾਲ ਜਾਂ ਇਵਨ ਕਿ ਰੌਸ਼ਨੀ, ਹੀਟ ਨਾਲ ਵੀ ਉਹਨਾਂ ਦੇ ਵਿਟਾਮਿਨਸ ਨਸ਼ਟ ਹੋ ਜਾਂਦੇ ਨੇ। ਫਿਰ ਆਪਾਂ ਨੂੰ ਸੁਣਨ ਨੂੰ ਮਿਲਦਾ ਕਿ ਅੱਜ ਕੱਲ੍ਹ ਸਬਜ਼ੀਆਂ ਫਲਾਂ 'ਚ ਤਾਂ ਕੁਝ ਹੈ ਹੀ ਨਹੀਂ। ਚਲੋ, ਜਿਨ੍ਹਾਂ ਦੇ ਘਰੇ ਸਬਜ਼ੀਆਂ ਦੇ ਫਰੂਟ ਲੱਗੇ ਆ ਨਾ, ਉਹਨਾਂ ਬਾਰੇ ਆਪਾਂ ਨੂੰ ਇੰਸਟਰਕਸ਼ਨਸ ਦਿੱਤੀਆਂ ਜਾਂਦੀਆਂ ਕਿ ਬੂਟੇ ਦੇ ਉੱਪਰ ਹੀ ਉਹਨੂੰ ਧੋਵੋ, ਕੱਟਣ ਤੋਂ ਪਹਿਲਾਂ ਧੋਵੋ। ਓਕੇ, ਜੇ ਤੁਸੀਂ ਬਾਹਰੋਂ ਵੀ ਲਿਆਉਣੇ ਆ ਤਾਂ ਉਹਨਾਂ ਨੂੰ ਜਦੋਂ ਧੋਣਾ ਤਾਂ ਡੁਬੋ ਕੇ ਨਹੀਂ ਰੱਖਣਾ। ਆਪਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਸੌਫਟ ਬਰੱਸ਼ ਜਾਂ ਸੌਫਟ ਕੱਪੜੇ ਨਾਲ, ਵੈਸੇ ਪਾਣੀ ਨਾਲ, ਮਤਲਬ ਇਹ ਕਿ ਡੁਬੋ ਕੇ ਰੱਖਾਂਗੇ ਤਾਂ ਵੱਧ ਤੋਂ ਵੱਧ ਵਿਟਾਮਿਨਸ ਪਾਣੀ 'ਚ ਚਲੇ ਜਾਣਗੇ, ਜੋ ਡੋਲ ਦੇਵਾਂਗੇ। ਘੱਟ ਤੋਂ ਘੱਟ ਪਾਣੀ ਵਰਤੋ ਕਹਿੰਦੇ ਜੀ ਕੁਕਿੰਗ ਲਈ ਵੀ, ਸਬਜ਼ੀਆਂ ਲਈ। ਸਬਜ਼ੀ ਜਦੋਂ ਕੁੱਕ ਕਰ ਰਹੇ ਹੁੰਦੇ ਆ ਤਾਂ ਉੱਪਰੋਂ ਢੱਕ ਕੇ ਰੱਖੋ ਤਾਂ ਕਿ ਜੋ ਆਪਣੇ ਨਿਊਟ੍ਰੀਐਂਟਸ ਨੇ ਉਹ ਅੰਦਰ ਹੀ ਰਹਿਣ। ਫਰੂਟਸ ਨੂੰ ਛੋਟੇ-ਛੋਟੇ, ਸਬਜ਼ੀਆਂ ਨੂੰ ਵੀ ਛੋਟੇ-ਛੋਟੇ ਪੀਸਾਂ 'ਚ ਨਾ ਕੱਟੋ, ਵੱਡੇ ਪੀਸਾਂ 'ਚ ਕੱਟੋ। ਉਹਦਾ ਮਤਲਬ ਇਹ ਹੈ ਕਿ ਜਿੰਨਾ ਵੱਧ ਤੋਂ ਵੱਧ ਐਕਸਪੋਜ਼ਰ ਹੋਏਗਾ, ਜਿੰਨੀ ਅੰਦਰੋਂ ਬਾਹਰ ਰੌਸ਼ਨੀ ਤੇ ਹਵਾ ਨਾਲ ਸੰਪਰਕ ਹੋਏਗਾ, ਓਨੇ ਹੀ ਵਿਟਾਮਿਨ ਉੱਡਣਗੇ। ਜਿੰਨੇ ਲੁਕੇ ਰਹਿਣਗੇ, ਤੁਸੀਂ ਓਨੇ ਹੀ ਵਧੀਆ ਕੰਜ਼ਿਊਮ ਕਰ ਪਾਓਗੇ। ਜਿੰਨਾ ਸਬਜ਼ੀਆਂ ਤੇ ਫਲਾਂ ਨੂੰ ਆਪਾਂ ਸਮੇਤ ਛਿਲਕਾ ਲੈ ਸਕੀਏ ਤਾਂ ਛਿਲਕਾ ਜ਼ਰੂਰ ਲਵੋ। ਅੱਜ ਕੱਲ੍ਹ ਤਾਂ ਆਪਾਂ ਨੂੰ ਚਲੋ ਇੰਪਿਉਰਿਟੀ ਦਾ ਡਰ ਤਾਂ ਹੁੰਦਾ, ਉਹ ਫਿਰ ਉਹ ਤੁਸੀਂ ਇਨਸ਼ੋਰ ਕਰਨਾ ਕਿ ਪਿਓਰ ਚੀਜ਼ ਕਿੱਥੋਂ ਲੈਣੀ ਆ। ਨਹੀਂ ਤਾਂ ਅੱਜ ਕੱਲ੍ਹ ਤਾਂ ਜੋ ਸੇਬ ਦੇ ਵਿੱਚ ਪੈਕਟਿਨ ਫਾਈਬਰ ਹੁੰਦਾ ਬਹੁਤ ਵਧੀਆ, ਛਿਲਕੇ 'ਚ ਆਪਾਂ ਉਹਨੂੰ ਵੀ ਉਤਾਰ ਦਿੰਦੇ ਆ। ਉਸ ਤੋਂ ਬਿਨਾਂ ਜੋ ਦੁੱਧ ਦੇ ਪਦਾਰਥ ਨੇ, ਉਹਨਾਂ ਬਾਰੇ ਵੀ ਕਿਹਾ ਜਾਂਦਾ ਕਿ ਇਹਨਾਂ ਨੂੰ ਰੈਫਰੀਜਰੇਟਰ, ਫਰਿੱਜ 'ਚ ਰੱਖੋ। ਟੇਬਲ ਤੇ ਜੋ ਗਲਾਸ ਜੇ ਕੱਚ ਦੇ ਕੰਟੇਨਰਾਂ 'ਚ ਪਾਉਣੇ ਆ ਤੇ ਇਹਦਾ ਵੀ ਜੋ ਰਿਬੋਫਲੇਵਿਨ ਬੀ ਵਿਟਾਮਿਨ ਹੁੰਦਾ, ਉਹ ਵੀ ਜੋ ਰੌਸ਼ਨੀ ਦੇ ਸੰਪਰਕ 'ਚ ਆ ਕੇ ਨਸ਼ਟ ਹੁੰਦਾ।